ਜੈ ਕਬੀਰ, ਧੰਨ ਕਬੀਰ ਜੀ। ਮੈਂ ਤੁਹਾਡਾ ਸਭ ਦਾ ਦਾਸ ਭਗਤ ਰਾਜੂ ਹਰੀਪੁਰੀਆ ਔਰ ਸਤਿਗੁਰ ਕਬੀਰ ਪੰਥ ਸੇਵਾ ਸੁਸਾਇਟੀ ਵੱਲੋਂ ਤੀਸਰਾ ਵਿਸ਼ਾਲ ਗਿਆਨ ਚੇਤਨਾ ਸਤਿਸੰਗ ਸਮਾਗਮ ਕਰਵਾਇਆ ਜਾ ਰਿਹਾ ਹੈ, ਜੋ ਕਿ ਇੱਕੀ ਦਸੰਬਰ ਦਿਨ ਐਤਵਾਰ ਨੂੰ ਦੋ ਹਜ਼ਾਰ ਪੱਚੀ ਅੱਡਾ ਕਾਨਵਾ ਆਰ ਕੇ ਰਿਜ਼ੋਰਟਸ, ਜ਼ਿਲ੍ਹਾ ਪਠਾਨਕੋਟ ਵਿੱਚ ਹੋ ਰਿਹਾ ਹੈ, ਜਿਹਦੀ ਰਹਿਨੁਮਾਈ ਆਦਰਨੀਯ ਸੰਤ ਜਗਦੀਸ਼ ਦਾਸ ਸਾਹਿਬ ਜੀ ਕਰ ਰਹੇ ਨੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇੱਕੀ ਦਸੰਬਰ ਵਾਲੇ ਦਿਨ ਉਸ ਸਤਿਸੰਗ ਸਮਾਗਮ 'ਚ ਪਹੁੰਚ ਕੇ ਤੇ ਉੱਚ ਕੋਟੀ ਦੇ ਸੰਤ ਉੱਥੇ ਪਹੁੰਚ ਰਹੇ ਨੇ ਤੇ ਸਾਰੇ ਸੰਤਾਂ ਦੇ ਪ੍ਰਵਚਨ ਸੁਣ ਕੇ ਹਿਰਦੇ 'ਚ ਵਸਾਉਣੇ ਆ ਤੇ ਸਤਿਗੁਰ ਕਬੀਰ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੁੜਨਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਯਾਦ ਰੱਖਣਾ ਜੀ, ਇੱਕੀ ਦਸੰਬਰ ਦਿਨ ਐਤਵਾਰ ਦੋ ਹਜ਼ਾਰ ਪੱਚੀ, ਆਰ ਕੇ ਰਿਜ਼ੋਰਟਸ, ਅੱਡਾ ਕਾਨਵਾ, ਜ਼ਿਲ੍ਹਾ ਪਠਾਨਕੋਟ। ਜੈ ਕਬੀਰ, ਧੰਨ ਕਬੀਰ।